ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ। ਗੱਲਾਂ ਦੇ ਵਿੱਚ ਵਿੱਚ ਨਾ ਕਿਤੇ ਈਡੀ ਦਾ ਜ਼ਿਕਰ ਵੀ ਹੋਇਆ ਸੀ ਤੇ ਇੱਕ ਈਡੀ ਦੇ ਅਧਿਕਾਰੀ ਦੀ ਜਾਂਚ ਸੀਬੀਆਈ ਕੋਲ ਪਹੁੰਚੀ ਹੈ।
ਕੁਝ ਗੱਲਾਂ ਤੇਰੇ ਸ਼ਹਿਰ ਦੀਆਂ ਤੇ ਗੱਲਾਂ ਵਿੱਚ ਤੇਰਾ ਨਾਂ ਆਵੇ।
ਨਾ ਆਉਂਦਾ। ਹੁਣ ਈਡੀ ਵਾਲੀ ਗੱਲ ਤੋਂ ਫਿਰ ਗੱਲ ਗਾਂਹ ਨੂੰ ਆ ਗਈ ਹੈ ਤੇ ਸ਼ਹਿਰ ਵਿੱਚ ਚੰਡੀਗੜ੍ਹ ਆ ਰਿਹਾ ਜੀ।
ਤਾਂ ਬਸ ਜੀ
ਇਕੱਲੇ ਈਡੀ ਦੇ ਅਧਿਕਾਰੀ ਨਹੀਂ, ਨਾਲ ਕਹਿੰਦੇ ਕਿ ਉਹਦੇ ਪਰਿਵਾਰ ਦੇ ਵੀ ਦੋ ਮੈਂਬਰ ਨੇ। ਇਹ ਮਸਲਾ ਕੀ ਹੈ ਜੀ?
ਅਬ ਇੱਥੇ ਇਹੀ ਤੇ ਕਹਾਣੀ ਜਿਹੜੀ ਉਲਝੀ ਆ। ਕਦੇ ਸੀਬੀਆਈ ਦੇ ਬੰਦੇ ਫੜੇ ਜਾਂਦੇ ਨੇ ਚੰਡੀਗੜ੍ਹ ਦੇ ਵਿੱਚ,
ਹੂੰ ਜੀ, ਕਦੇ ਸੀਬੀਆਈ ਵਾਲੇ ਈਡੀ ਵਾਲਿਆਂ ਦੇ ਮਗਰ ਪੈ ਜਾਂਦੇ ਆ।
ਕਦੇ ਕਦੇ ਇਹ ਹੁੰਦਾ ਕਿ ਈਡੀ ਵਾਲਿਆਂ ਨੂੰ ਗੁਜਰਾਤ ਦੇ ਵਿੱਚ ਭੇਜਿਆ ਜਾਂਦਾ ਮੈਚ ਫਿਕਸਿੰਗ ਦੀ ਜਾਂਚ ਵਾਸਤੇ, ਤੇ ਉਹ ਬੁੱਕੀਆਂ ਦੇ ਨਾਲ ਹੀ ਰਲ ਜਾਂਦੇ ਨੇ ਜਾ ਕੇ।
ਹੂੰ
ਮਤਲਬ ਕਿ ਬੁੱਕੀਆਂ ਨੂੰ ਸਮਝਾਉਂਦੇ ਕਿ ਪੁੱਤ ਇੱਦਾਂ ਨਹੀਂ ਇੱਦਾਂ ਖੇਡੋ, ਇੱਦਾਂ ਨਹੀਂ ਇੱਦਾਂ ਖੇਡੋ, ਤੇ ਜਾ ਕੇ ਇੱਕ ਹੋਰ ਜਾਂਚ ਜਾਂਦੀ ਹੈ ਜਿਹੜੀ ਉਹਨਾਂ ਨੂੰ ਫੜਦੀ ਹੈ ਵੀ ਤੁਹਾਡਾ ਬੇੜਾ ਵਹਿ ਜੇ ਤੁਹਾਡਾ, ਤੁਹਾਨੂੰ ਤੇ ਚੋਰੀ ਰੋਕਣ ਵਾਸਤੇ ਭੇਜਿਆ ਸੀ, ਤੁਸੀਂ ਤੇ ਚੋਰਾਂ ਨੂੰ ਗਾਂਹ ਉਸਤਾਦ ਟੱਕਰੇ ਜੇ।
ਜੀ। ਹੂੰ ਬਿਲਕੁਲ।
ਇਹ ਮਾਮਲਾ ਰੀਅਲ ਦੇ ਵਿੱਚ ਹੈ, ਮਜ਼ਾਕ ਨਹੀਂ ਕਰ ਰਿਹਾ, ਅੰਨੀ ਦਿਆ ਮਜ਼ਾਕ ਹੈ।
ਜੀ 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 ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਹਕੀਕਤ ਹੈ ਸਾਹਿਬ।
ਨਹੀਂ ਜੀ। ਹੂੰ
ਹੁਣ ਸਾਡੇ ਇੱਥੇ ਤਾਂ ਇੱਕ ਅਫਸਰ ਸੀਗਾ, ਅਫਸਰ ਸੀਗਾ ਜਿਹੜਾ ਉਹ ਸੀ ਐਫ ਐਸ ਐਲ ਚੱਲਦੀ ਹੈ ਜਿਹੜੀ, ਇਹਦੇ ਵਿੱਚ ਤਾਇਨਾਤ ਸੀ, ਉਹਨੂੰ ਗਾਂਹ ਈਡੀ 'ਚ ਮੌਕਾ ਮਿਲ ਗਿਆ।
ਜੀ।
ਡਿਪਟੀ ਡਾਇਰੈਕਟਰ ਤਾਇਨਾਤ ਹੋਇਆ ਚੰਡੀਗੜ੍ਹ ਦੇ ਵਿੱਚ, ਨਾਮ ਸੀਗਾ Gurnam Singh.
ਹੂੰ
Gurnam Singh ਜਦੋਂ ਇਸ ਕੰਮਕਾਰ ਨੂੰ ਸੰਭਾਲਦਾ ਬਾਰਾਂ ਤੋਂ ਸਤਾਰਾਂ ਦੇ ਦਰਮਿਆਨ, ਉਹਦੀ ਆਮਦਨ ਤੇ ਖਰਚ ਦੇ ਵਿੱਚ ਤਿੰਨ ਸੌ ਅਠਾਈ ਫੀਸਦ ਦਾ ਫਰਕ ਆ।
ਹੂੰ
ਸੀਬੀਆਈ ਨੂੰ ਸ਼ਿਕਾਇਤ ਹੋਈ। ਇਕੋ ਸਿਟੀ 'ਚ ਜੀ ਪਲਾਟ ਆ ਉਹਦੇ ਮੁੰਡੇ ਦੇ ਨਾਮ, ਇਕੋ ਸਿਟੀ 'ਚ ਕਹਿ ਲਓ ਕਿ ਲੈ ਲਿਆ ਜੀ ਇਹਨਾਂ ਨੇ ਫਲੈਟ, ਆਪਾਂ ਚੰਡੀਗੜ੍ਹ ਲੈ ਲਿਆ ਫਲੈਟ, ਗੋਰੀ ਨੇ ਜਿੱਥੇ ਰਹਿੰਦੀ ਆ ਮੰਡੀਰ ਤੇ ਟੈਟ ਗੋਰੀ, ਉੱਥੇ ਉਹ ਚੱਕੀ ਆਏ ਫੱਟੇ ਸਾਹਿਬ।
ਹੂੰ ਜੀ ਜੀ ਜੀ। ਹੂੰ
ਤਾਂ ਬਾਈ ਇਸ ਤਰ੍ਹਾਂ ਮਤਲਬ ਕਿ ਜਾਇਦਾਦ ਵੀ ਜਿਹੜੀ ਆ ਉਹ ਚੋਖੀ ਬਣਾਈ ਗਈ, ਤਾਂ ਜੋ ਖਰਚ ਕੀਤਾ ਗਿਆ ਉਹ ਤਿੰਨ ਸੌ ਅਠਾਈ ਫੀਸਦ ਦਾ ਫਰਕ ਰੱਖਦਾ। ਜੇ ਤੁਸੀਂ ਸਰਕਾਰੀ ਜੌਬ 'ਚੋਂ
ਜੀ ਬਿਲਕੁਲ ਮੈਟਰ ਕਰਦੀਆਂ ਜੀ ਸਰ।
ਤਾਂ ਤੁਹਾਡੀ ਤਨਖਾਹ ਦਾ ਅਸੈਸਮੈਂਟ ਹੁੰਦਾ ਕਿ ਤੁਹਾਡੀ ਤਨਖਾਹ ਜਾਂ ਤੁਹਾਡੇ ਜਿਹੜੇ ਦੂਸਰੇ ਅਸਾਸੇ ਆ ਉਹਦੀ ਰਕਮ ਮਿਲਾ ਕੇ ਉਹ ਕੁੱਲ ਕਿੰਨਾ ਬਣਦਾ, ਆਮਦਨ ਦਾ ਫਿਗਰ ਕਿੰਨਾ ਬਣਦਾ।
ਹੂੰ ਹੂੰ ਬਿਲਕੁਲ, ਸਾਰੇ ਸੋਰਸਸ ਤੋਂ ਕਿੰਨੀ ਬਣਦੀ ਜੀ।
ਪਰ ਜੇ ਤੁਹਾਡਾ ਖਰਚ ਉਹਦੇ ਮੁਕਾਬਲੇ ਕਈ ਗੁਣਾ ਵੱਧ ਗਿਆ, ਥੋੜ੍ਹਾ ਬਹੁਤਾ ਵੱਧ ਗਿਆ ਠੀਕ ਹੈ, ਇੱਧਰ ਉੱਧਰੋਂ ਪੈਸਾ ਕੋਈ ਆ ਜਾਂਦਾ, ਪਰ ਜੇ ਬੇਤਹਾਸ਼ਾ ਹੀ ਵੱਧ ਗਿਆ ਤਾਂ ਗਏ ਤੁਸੀਂ ਕੰਮ ਤੋਂ।
ਹੂੰ ਜੀ।
ਇਹ ਸੀਬੀਆਈ ਕੋਲ ਸ਼ਿਕਾਇਤ ਗਈ। ਹੁਣ ਈਡੀ ਦੀ ਜਾਂਚ ਸੀਬੀਆਈ ਕਰਦੀ ਪਈ ਆ, ਤੇ ਪੰਜਾਬ ਸਰਕਾਰ ਨੇ ਕੀ ਕੀਤਾ ਕਿ ਇਹ ਕੇਸ ਤਣ ਪੱਤਨ ਲਾਉਣ ਦੀ ਥਾਂ ਤੇ ਇਹਦੀ ਇਜਾਜ਼ਤ ਰੋਕ ਲਈ, ਇਜਾਜ਼ਤ ਨਾ ਦਿੱਤੀ।
ਹੂੰ ਜੀ।
ਹੁਣ ਜਦੋਂ ਕੁਝ ਮਾਮਲਿਆਂ 'ਚ ਇਜਾਜ਼ਤ ਲਾਜ਼ਮ ਹੁੰਦੀ ਆ, ਜ਼ਰੂਰੀ ਹੁੰਦੀ ਆ, ਵੈਸੇ ਤੇ ਇਹਨੂੰ ਜਦੋਂ ਸ਼ਿਕਾਇਤ ਸ਼ਕੂਤ ਹੋਈ ਇਹ ਸਾਹਿਬ ਨੂੰ ਉਹਨਾਂ ਨੇ ਜਿਹੜਾ ਇਹਦਾ ਮੂਲ ਮਹਿਕਮਾ ਸੀਗਾ ਉਹਦੇ 'ਚ ਭੇਜ ਦਿੱਤਾ ਕਿ ਜਾ ਸੋਹਣਿਆ, ਤੇਰੇ ਤੋਂ ਕਮਾਈ ਜਿੰਨੀ ਕਰਨੀ ਸੀ ਅਸੀਂ ਕਰ ਲਈ, ਸੋਹਣੀ ਨਿਭਾ ਗਿਆ।
ਹੂੰ ਹੂੰ ਜੀ ਕਰ ਲਈ ਹੈ, ਬਿਲਕੁਲ। ਹੂੰ
ਤੇ ਉਹ ਤੋਂ ਬਾਅਦ ਹੁਣ ਸ਼ਾਇਦ ਤਿੰਨ ਕਿ ਚਾਰ ਸਾਲਾਂ ਬਾਅਦ ਪੰਜਾਬ ਸਰਕਾਰ ਨੇ ਪਰਮਿਸ਼ਨ ਦੇ ਦਿੱਤੀ ਹੈ ਕਿ ਚਲਾਓ ਕੇਸ।
ਜੀ।
ਮਾਨ ਸਰਕਾਰ ਨੇ, ਯਾਨੀ ਪਿਛਲੀਆਂ ਸਰਕਾਰਾਂ ਹੋ ਸਕਦੀਆਂ ਕਿ ਬਈ ਉਹ ਇਹਦੇ ਪੱਖ 'ਚ ਜਾਂਦੀਆਂ ਹੋਣ, ਬਟ ਹੁਣ ਇਹਨਾਂ ਨੇ ਪਰਮਿਸ਼ਨ ਦੇ ਦਿੱਤੀ ਹੈ ਕਿ ਮੁਕੱਦਮਾ ਚਲਾਓ।
ਹੂੰ ਜੀ। ਹੂੰ
ਤੇ ਇਹਦੇ ਵਿੱਚ ਉਹਦਾ ਯਾਨੀ ਜਿਹੜਾ ਈਡੀ ਦਾ ਡਿਪਟੀ ਡਾਇਰੈਕਟਰ ਰਿਹਾ, ਉਹਦਾ ਮੁੰਡਾ ਵੀ ਜਿਹੜਾ ਉਹ ਇਸ ਕੇਸ ਦੀ ਜ਼ਦ 'ਚ ਆ, ਘਰ ਵਾਲੀ ਵੀ ਆ, ਕਿਉਂਕਿ ਪ੍ਰਾਪਰਟੀ ਉਹਨਾਂ ਦੇ ਨਾਮ ਹੀ ਬਣੀ ਹੋਈ ਹੈ ਨਾ।
ਜੀ ਜੀ ਉਹਨਾਂ ਤੇ ਵੀ ਜਾਂਚ ਹੋਣੀ, ਬਿਲਕੁਲ।
ਈਕੋ ਸਿਟੀ ਦੇ ਵਿੱਚ ਬਈ ਜੇ ਪਲਾਟ ਆ, ਘਰ ਵਾਲੀ ਦੇ ਨਾਮ ਕੋਠੀ ਆ ਜੀ, ਫਲਾਂ ਆ, ਢਮਕਾ ਆ, ਤੇ ਫਿਰ ਉਹ ਸਾਰੇ ਵੀ ਜਿਹੜੇ ਆ ਉਹ ਜਾਂਚ ਪੜਤਾਲ ਦੇ ਦਾਇਰੇ ਦੇ ਵਿੱਚ ਤੇ ਆਊਗੇ ਨਾ।
ਹੂੰ ਹੂੰ ਜੀ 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 ਆਉਣਗੇ ਜੀ, ਬਿਲਕੁਲ।
ਤੇ ਇਹ ਸੂਰਤ ਹਾਲ ਹੈ ਸਭ ਇਸ ਮੁਲਕ ਦੀ, ਇਹ ਕਹਾਣੀ ਹੈ ਇਸ ਮੁਲਕ ਦੀ ਕਿ ਜਿੱਥੇ ਈਡੀ ਦੇ ਅਧਿਕਾਰੀਆਂ ਦੀ ਜਾਂਚ ਸੀਬੀਆਈ ਨੂੰ ਕਰਨੀ ਪੈਂਦੀ ਆ ਕਿ ਪੱਟ ਹੋਣੇ ਜਿਹੜੇ ਆ ਇਹ ਵੀ ਚੁਗਾਠ ਪੱਟੀ ਜਾਂਦੇ ਆ।
ਹੂੰ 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 ਆਓ ਉੱਥੇ ਆਪੇ ਅੰਦਾਜ਼ਾ ਲਾ ਲਓ ਭਾਈ ਹਾਲਾਤ ਕੀ ਨੇ।
ਹਾਂ ਬਸ ਤੁਸੀਂ ਦੇਖ ਲਓ ਵੀ ਕੀ ਵਾਪਰ ਰਿਹਾ,
ਜੀ
ਕੀ ਕੀ ਤੈਨੂੰ ਦੁੱਖ ਦਸੀਏ।
ਜੀ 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 ਦੋਸਤਾਂ ਨੂੰ ਗੁਜ਼ਾਰਿਸ਼ ਕਰਦੀ ਹੈ ਨਾਲ ਨਾਲ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਜਿਹੜੇ ਸੱਜਣ ਮਿੱਤਰ ਅਜੇ ਰਹਿੰਦੇ ਨੇ ਪ੍ਰੋਗਰਾਮ ਨਾਲ ਜੁੜਨ ਵੰਨੀਓ ਉਹ ਜੁੜ ਜਾਣਗੇ, ਗੱਲਾਂ ਬਾਤਾਂ ਦੇ ਵਿੱਚ ਉਹ ਵੀ ਆਪਣੇ ਨਾਲ ਸਾਂਝੇ ਹੋ ਜਾਣਗੇ। ਥੋੜ੍ਹੀ ਲਾਈਟ ਵਧਾਓ ਪਲੀਜ਼, ਲਾਈਟ ਬਹੁਤ ਹੈ ਜੀ, ਫਿਰ ਸਾਨੂੰ ਸਾਡੇ ਤੇ ਜ਼ਿਆਦਾ ਲਾਈਟ ਪੈਣ ਲੱਗ ਜਾਂਦੀ, ਅਸੀਂ ਜ਼ਿਆਦਾ ਗੋਰੇ ਹੋ ਜਾਂਦੇ ਹਾਂ ਫਿਰ।
ਹੂੰ ਹੂੰ ਨਹੀਂ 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 ਬਸ ਠੀਕ ਹੈ ਜੀ, ਚਲੋ ਤੁਹਾਨੂੰ ਹਾਂ ਜੀ ਠੀਕ ਹੈ ਲੱਗ ਰਿਹਾ ਤਾਂ ਠੀਕ ਹੈ, ਪਰ ਸਾਡੇ ਤਾਂ ਮੁਤਾਬਕ ਠੀਕ ਹੈ, ਅਸੀਂ ਲਾਈਟਿੰਗ ਲੂਟਿੰਗ ਦਾ ਕੀ ਲੱਗਦਾ।
ਲਾਈਟ ਠੀਕ ਹੈ ਸਾਨੂੰ। ਜੀ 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 ਹਾਂ ਬਿਲਕੁਲ, ਅਸੀਂ ਤਾਂ ਇੰਨੇ ਸ਼ੁਕਰਗੁਜ਼ਾਰ ਹਾਂ ਕਿ ਉੱਥੇ ਨਾਲੋਂ ਇੱਥੇ ਗੋਰੇ ਹੋ ਗਏ ਹਾਂ ਕਿ।
ਹਾਂ ਉੱਥੇ ਤੇ ਜ਼ਿਆਦਾ ਹੀ ਕਾਲੇ ਜਿਹੇ ਸੀ।
ਜੀ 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 ਮਿੰਟੂ ਜੀ।
ਚਲੋ ਕੋਈ ਗੱਲ ਨਹੀਂ, ਕਾਲੇ ਕਿਹੜਾ ਬਈ ਮਾੜੇ ਆ, ਕਾਲੇ ਹੈ ਦਿਲ ਵਾਲੇ, ਕੋਈ ਗੱਲ ਨਹੀਂ ਹੈ।
ਹੂੰ ਹੂੰ
ਜੇ ਕਾਲੇ ਹੁੰਦੇ ਤੇ ਇਹ ਸਭ ਕੁਝ ਦਿੱਤਾ ਉਹਦਾ ਹੀ ਹੈ ਸਾਹਿਬ, ਉਹਦਾ ਹੀ ਦਿੱਤਾ ਹੈ, ਤਾਂ ਕੋਈ ਗੱਲ ਨਹੀਂ ਹੈ।
ਜੀ ਬਿਲਕੁਲ ਬਿਲਕੁਲ। ਹੂੰ
ਤੁਸੀਂ ਯੂਨੀਕ ਹੋ ਸਾਹਿਬ।
ਬਿਲਕੁਲ ਸਰ।
ਮੈਂ ਮੈਂ ਮੇਰਾ ਚਿਹਰਾ ਖਰਾਬ ਹੋ ਗਿਆ ਸੀਗਾ, ਮੈਂ ਕਈ ਮਹੀਨੇ ਸ਼ੀਸ਼ਾ ਨਹੀਂ ਦੇਖਿਆ, ਇੱਕ ਸੱਟ ਲੱਗ ਗਈ ਮੇਰੇ ਇੱਧਰ, ਤੇ ਮੈਂ ਜਦੋਂ ਉਹ ਸਭ ਕੁਝ ਖਰੀਂਡ ਖਰੂੰਡ ਜਿਹਾ ਉਤਰਿਆ ਤਾਂ ਜਦ ਮੈਂ ਮਤਲਬ ਕਿ ਕਈ ਮਹੀਨਿਆਂ ਬਾਅਦ, ਕਈ ਹਫ਼ਤਿਆਂ ਬਾਅਦ ਕਹਿ ਲਓ ਕਿ ਸ਼ੀਸ਼ਾ ਦੇਖਿਆ ਤੇ ਮੈਂ ਡਰ ਗਿਆ ਖੁਦ ਨੂੰ ਸ਼ੀਸ਼ੇ 'ਚ ਦੇਖ ਕੇ।
ਜੀ। ਹੂੰ ਹੂੰ ਜੀ।
ਤਾਂ ਜਦ ਮੈਂ ਬਹੁਤ ਰੋਇਆ ਤਾਂ ਮੇਰੇ ਅੰਦਰੋਂ ਹੀ ਆਵਾਜ਼ ਆਈ, ਸ਼ਾਇਦ ਉਸ ਦੀ ਕਹਿ ਲਓ ਕਿ ਰਹਿਮਤ ਹੈ, ਅੰਦਰੋਂ ਹੀ ਆਵਾਜ਼ ਆਈ ਕਿ ਯਾਰ ਕੋਈ ਗੱਲ ਨਹੀਂ ਹੈ, ਜਿਉਣਾ ਤਾਂ ਇਹਦੇ ਨਾਲ ਹੀ ਹੈ ਨਾ, ਇਹਨੂੰ ਕਬੂਲ ਕਰ, ਪਰ ਫਿਰ ਵੀ ਤੂੰ ਯੂਨੀਕ ਹੈ ਬਈ, ਤੇਰੇ ਵਰਗਾ ਦੂਸਰਾ ਤੇ ਕੋਈ ਹੈ ਨਹੀਂਗਾ ਨਾ ਲਾਗੇ ਬੰਨੇ, ਨਾ ਤੇਰੇ ਪਿੰਡ 'ਚ ਹੈ ਨਾ ਪਿੰਡ ਦੇ ਗੁਆਂਢ 'ਚ ਹੈ, ਯੂਨੀਕ ਪੀਸ ਹੈ ਜਿੱਦਾਂ ਦਾ ਹੈਗਾ।
ਹੂੰ ਕਬੂਲ ਕਰ, ਬਿਲਕੁਲ। ਹੂੰ ਬਿਲਕੁਲ ਬਿਲਕੁਲ। ਜੀ ਜੀ
ਤਾਂ ਸੱਟ ਮੇਰੀ ਪਛਾਣ ਬਣ ਗਈ।
ਬਿਲਕੁਲ ਮਿੰਟੂ ਜੀ, ਕੁਛ ਚੀਜ਼ਾਂ ਤੁਹਾਡੀਆਂ ਆਇਡੈਂਟੀਟੀ ਬਣ ਜਾਂਦੀਆਂ।
ਉਹ ਕਹਿੰਦੇ ਪਾਟੇ ਜੇ ਮੱਥੇ ਵਾਲਾ ਕਿੱਥੇ ਆ?
ਨਹੀਂ ਨਹੀਂ, ਖੈਰ ਦੇਖੋ, ਬੰਦੇ ਦੀਆਂ ਗੱਲਾਂ, ਬੰਦੇ ਦੇ ਕੰਮ ਜ਼ਿਆਦਾ ਮੈਟਰ ਕਰਦੇ ਨੇ, ਉਹੀ ਚੇਤੇ ਰਹਿੰਦੇ ਨੇ ਜੀ।
ਨਹੀਂ ਨਹੀਂ, ਯੂਨੀਕ ਹੋ ਸਰ ਤੁਸੀਂ, ਤੁਸੀਂ ਵੀ ਯੂਨੀਕ ਹੋ, ਤੁਹਾਡੇ ਵਰਗਾ ਮਨਜੀਤ ਕੋਈ ਨਹੀਂ ਹੈਗਾ ਤੁਹਾਡੇ ਪਿੰਡ 'ਚ, ਠੀਕ ਹੈ ਨਾ।
ਜੀ ਬਿਲਕੁਲ ਸਰ, ਬਿਲਕੁਲ
ਜੇ ਕੋਈ ਰੰਗ ਦਾ, ਇੱਕ ਦਿਨ ਇੱਕ ਬੱਚਾ ਸੀਗਾ ਸਾਡੇ ਪਿੰਡ, ਗੱਲਾਂ ਹੋ ਜਾਂਦੀਆਂ, ਤਾਂ ਉਹ ਗੱਲਾਂ ਕਰ ਰਹੇ ਸੀ ਕਿ ਆਪਸ ਦੇ ਵਿੱਚ ਕਹਿੰਦਾ ਕਿ ਮੈਂ ਵੀ ਰੀਲ ਬਣਾਉਣੀ ਸੀਗੀ ਪਰ ਮੈਂ ਯਾਰ ਕਾਲਾ ਬਹੁਤ ਹਾਂ। ਬੱਚਾ ਸੀਗਾ, ਉਹਦਾ ਵੀ ਜੀਅ ਕਰ ਰਿਹਾ ਸੀਗਾ ਕਿ ਮੈਂ ਇਸ ਕਰਕੇ ਰੀਲ ਨਹੀਂ ਬਣਾਉਂਦਾ, ਲੋਕ ਮੇਰਾ ਮਜ਼ਾਕ ਉਡਾਉਣਗੇ।
ਜੀ। ਹੂੰ
ਫਿਰ ਮੈਂ ਸਾਰਾ ਕੁਛ ਛੱਡ ਕੇ, ਗੇਮ ਗੂਮ ਚੱਲੀ ਜਾਂਦੀ ਸੀ, ਸਭ ਕੁਛ ਛੱਡ ਕੇ ਉਹਦੇ ਕੋਲ ਬੈਠਾ ਕਿ ਕਦੇ ਇਹ ਨਹੀਂ ਸੋਚਣਾ, ਕਦੇ ਇਹ ਨਹੀਂ ਸੋਚਣਾ ਬੇਟੇ, ਤੂੰ ਤੂੰ ਹੀ ਹੈ, ਤੇਰੇ ਵਰਗਾ ਹੈ ਪਿੰਡ 'ਚ ਤਾਂ ਦੱਸ ਦੇ।
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਨਹੀਂ ਦੇਖਣਾ ਕਿ ਮੈਂ ਯਾਰ ਇੱਦਾਂ ਉੱਦਾਂ ਛੋਟੇ ਘਰ ਤੋਂ ਫਲਾਣਾ ਢਮਕਾਣਾ, ਇਹ ਚੀਜ਼ਾਂ ਸਹਿਣੀਆਂ ਪੈਂਦੀਆਂ ਜ਼ਿੰਦਗੀ 'ਚ।
ਹੂੰ
ਅਸੀਂ ਇਹੀ ਟਾਰਗੇਟ ਰੱਖੋ ਕਿ ਇੱਕ ਦਿਨ ਇਹਨਾਂ ਚੀਜ਼ਾਂ ਨੂੰ ਜੋ ਹੈ, ਇਹਨਾਂ ਚੀਜ਼ਾਂ ਨੂੰ ਹੀ ਅਸੀਂ ਤਾਕਤ ਬਣਾ ਕੇ ਆਪਦੀ ਮੰਜ਼ਿਲ ਸਰ ਕਰਨੀ ਹੈ ਸਰ।
ਬਿਲਕੁਲ ਜੀ, ਪਾਰ ਕਰਨਾ। ਹੂੰ ਬਿਲਕੁਲ ਬਿਲਕੁਲ। ਮਿੰਟੂ ਜੀ, ਤੁਸੀਂ ਬੱਚੇ ਦੀ ਕਹਾਣੀ ਸੁਣਾਈ, ਆਪਾਂ ਥੋੜ੍ਹੀ ਜਿਹੀ ਜਵਾਨਾਂ ਦੀ ਗੱਲ ਵੀ ਕਰ ਲਈਏ।
ਜੀ ਜੀ ਸਰ
ਟੈਰੀਟੋਰੀਅਲ ਜਿਹੜੀ ਆਰਮੀ ਭਰਤੀ ਹੁੰਦੀ ਹੈ ਮਿੰਟੂ ਜੀ, ਉਹਦੇ ਵਿੱਚ ਡੋਪ ਟੈਸਟ ਹੁਣ ਰੱਖਿਆ ਗਿਆ, ਕਾਫੀ ਟਾਈਮ ਤੋਂ ਡੋਪ ਟੈਸਟ ਵੀ ਹੋਣਾ ਸ਼ੁਰੂ ਹੋ ਗਿਆ।
ਜੀ।
ਪਰ ਇੱਕ ਕਹਿ ਲਓ ਕਿ ਹੈਰਾਨ ਕਰਨ ਵਾਲੀ ਵੀ ਔਰ ਦੁਖੀ ਕਰਨ ਵਾਲੀ ਵੀ ਗੱਲ ਹੈ ਕਿ ਬਹੁਤ ਸਾਰੇ ਪੰਜਾਬੀ ਮੁੰਡੇ ਡੋਪ ਟੈਸਟ ਦੇ ਵਿੱਚ ਪੋਜ਼ੀਟਿਵ ਆਏ ਆ।
ਵੇਖੋ, ਗੱਲ ਇਹ ਆ ਕਿ ਇਹ ਦੁਖਾਂਤ ਤੇ ਹੈਗਾ, ਇਹਨੂੰ ਹੁਣ ਆਪਾਂ ਐਵੇਂ ਕਹੀ ਜਾਈਏ, ਤੋੜੀ ਮਰੋੜੀ ਜਾਈਏ, ਗੱਲ ਠੀਕ ਨਹੀਂ ਹੈ।
ਹੂੰ
ਦਰਅਸਲ ਕੀ ਹੈ ਕਿ ਸਾਡਾ ਨਾ ਇੱਕ ਨੌਜਵਾਨ ਵਰਗ ਹੈ ਜਿਹੜਾ ਖਾਸ ਤੌਰ ਤੋਂ ਪੰਦਰਾਂ ਤੋਂ ਪੱਚੀ ਦੇ ਦਰਮਿਆਨ ਦਾ, ਸਾਨੂੰ ਇਹਦੇ 'ਤੇ ਹੋਰ ਬਿਹਤਰ ਕੰਮ ਕਰਨ ਦੀ ਲੋੜ ਹੈ।
ਜੀ। ਹੂੰ
ਇਹਨਾਂ ਨੂੰ ਅਸੀਂ ਮਤਲਬ ਕਿ ਹੁਣ ਇੱਦਾਂ ਤਿਰਸਕਾਰ ਕਰੀਏ ਕਿ ਇਹਨਾਂ ਨੇ ਨੱਕ ਵੱਢ ਦਿੱਤਾ, ਇਹਨਾਂ ਨੇ ਬਈ ਆਹ ਕਰ ਦਿੱਤਾ, ਉਹ ਕਰ ਦਿੱਤਾ, ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ।
ਹੂੰ ਮਸਲੇ ਨੂੰ ਗੰਭੀਰਤਾ ਨਾਲ ਹੱਲ ਕਰਨ ਦੀ ਲੋੜ ਹੈ, ਨਾ ਕਿ ਤਿਰਸਕਾਰ ਕਰਨ ਦੀ ਲੋੜ ਹੈ ਨਾ।
ਕਿਉਂਕਿ ਹੋ ਸਕਦਾ ਕਿ ਕਹਾਣੀਆਂ ਜਿਹੜੀਆਂ ਨੇ ਉਹ ਨਹੀਂ, ਤਿਰਸਕਾਰ ਨਹੀਂ ਕਰਨਾ ਚਾਹੀਦਾ, ਪਰ ਇਹ ਸਮਾਜ ਐਸਾ ਐਸਾ, ਮੈਂ ਇਸ ਸਮਾਜ ਤੋਂ ਪੀੜਤ ਹਾਂ, ਅੱਜ ਵੀ ਅੱਜ ਵੀ ਪੀੜਤ ਹਾਂ।
ਹੂੰ ਜੀ।
ਮੈਂ ਤੁਹਾਡੇ ਮਲੋਟ 'ਚ ਰਹਿੰਦਾ, ਅੱਜ ਤੱਕ ਮੇਰਾ ਪੰਦਰਾਂ ਵੀਹ ਸਾਲਾਂ 'ਚ ਕਦੇ ਮੋਟਰਸਾਈਕਲ ਦਾ ਵੀ ਚਲਾਨ ਨਹੀਂ ਹੋਇਆ।
ਹੂੰ ਜੀ।
ਅੱਜ ਤੱਕ ਮੈਂ ਕਿਸੇ ਦਾ ਇੱਕ ਪੰਜੀ ਦਾ ਨੁਕਸਾਨ ਨਹੀਂ ਕੀਤਾ ਇਸ ਇਲਾਕੇ 'ਚ, ਪਰ ਅੱਜ ਵੀ ਮੇਰੇ ਬਾਰੇ